ਹੈਲੋ ਦੋਸਤੋ, ਕੀ ਹਾਲ ਚਾਲ ਆ ਜੀ? ਸਵਾਗਤ ਹੈ ਫਿਰ ਤੁਹਾਡਾ ਇੱਕ ਨਵੇਂ ਬਲੌਗ ਦੇ ਵਿੱਚ, ਨਵੀਂ ਵੀਡੀਓ, ਨਵੀਂ ਸਵੇਰ ਦੇ ਨਾਲ। ਸੋ ਸ਼ੁਰੂਆਤ ਕਰਦੇ ਹਾਂ ਆਪਣੇ ਨਵੇਂ ਬਲੌਗ ਦੀ। ਤੇ ਅੱਜ ਦੇ ਦਿਨ ਦੀ ਸਵੇਰ ਹੋ ਗਈ ਤੇ ਅੱਜ ਆਪਾਂ ਚੱਲਣਾ ਜੀ ਤਕਰੀਬਨ harman ਹੋਰਾਂ ਕੋਲ, harman ਹੋਰਾਂ ਨੂੰ ਲੈਣ ਵਾਸਤੇ। ਤੇ ਦੇਖਦੇ ਹਾਂ ਅੱਜ ਆਪਾਂ ਵਾਪਸ ਆਉਂਦੇ ਹਾਂ ਜਾਂ ਉੱਥੇ ਹੀ ਰਹਿਣਾ। ਸੋ ਸਾਰਿਆਂ ਨੂੰ ਬੇਨਤੀ ਹੈ ਕਿ ਜਿਹੜੇ ਵੀਰ ਚੈਨਲ ਤੇ ਨਵੇਂ ਆਉਂਦੇ ਨੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰਨ ਤੇ ਬੈਲ ਆਈਕਨ ਵਾਲਾ ਬਟਨ ਦੱਬ ਦਿਆ ਕਰਨ ਤਾਂ ਜੋ ਤੁਹਾਨੂੰ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਪਹਿਲਾਂ ਮਿਲਦਾ ਰਹੇ। ਤੇ ਸ਼ੁਰੂ ਚੱਲਦੇ ਹਾਂ ਜੀ ਤੇ ਹੁਣ ਖੇਤ ਵਿੱਚ, ਖੇਤਾਂ 'ਚ ਚੱਲ ਕੇ ਦੇਖਦੇ ਹਾਂ ਨਵੇਂ ਨਵੇਂ ਕੰਮ। ਤੇ ਆਪਾਂ ਜਿਹੜੀ ਮੋਟਰ ਤੇ ਨਾ ਆਪਣੇ ਡਰੈਗਨ ਫਰੂਟ ਲੱਗਿਆ ਹੁਣ ਇਸ ਟਾਈਮ, ਆਪਾਂ ਅੱਜ ਉਸ ਮੋਟਰ ਤੇ ਪਹੁੰਚੇ ਹਾਂ, ਆ ਗਏ। ਤੇ ਜੀਰੀ ਤੁਹਾਨੂੰ ਪਹਿਲਾਂ ਪਤਾ ਹੀ ਆ ਜਿਹੜੀ ਗੇਤੀ ਸੀ ਉਹ ਜੀਰੀ ਤਕਰੀਬਨ ਆਪਣੀ ਲੱਗ ਚੁੱਕੀ ਹੈ। ਤੇ ਹੁਣ ਦੁਬਾਰਾ ਜਿਹੜੇ ਦੂਜੇ ਵੀ ਲੱਗਣੇ ਨੇ ਖੇਤ ਤੇ, ਉਹ ਆਪਾਂ ਲਾਉਣੇ ਹੁਣ ਸਟਾਰਟ ਕਰਤੇ। ਕੱਲ ਬਾਈ ਬਹੁਤ ਪੱਟ ਗਏ ਸੀਗੇ। ਤੇ ਇਹ ਆਪਣਾ ਡਰੈਗਨ ਫਰੂਟ, ਇਹਨੂੰ ਪਾਣੀ ਤਕਰੀਬਨ ਆਪਾਂ ਲਾਤਾ, ਕਿਉਂਕਿ ਇਹਦੇ ਵਿੱਚ ਹੁਣ ਅੱਗੇ ਲੱਗਣੇ ਨੇ ਪੌਦੇ, ਇਸ ਕਰਕੇ ਇਹਨੂੰ ਪਾਣੀ ਆਪਾਂ ਪਹਿਲਾਂ ਪਹਿਲਾਂ ਲਾਤਾ, ਕਿਉਂਕਿ ਬੱਤ ਆ, ਜਦੋਂ ਇਹ ਬੱਤ ਆ ਗਈ ਫਿਰ ਇਹਨੂੰ ਆਪਾਂ ਇੱਕ ਵਾਰ ਵਾਹ ਦਾਂਗੇ। ਜੇ ਉਹ ਇਸ ਵਿੱਚ ਇੱਕ ਪੌਦੇ ਲੱਗ ਗਏ ਦੁਬਾਰੇ ਇਹ ਵਾਹਿਆ ਨਹੀਂ ਜਾਣਾ। ਤੇ ਇਸ ਕਰਕੇ ਆਪਾਂ ਕੱਲ੍ਹ ਇਹਨੂੰ ਲਾਇਆ ਪਾਣੀ, ਹੁਣ ਬੱਤ ਆਉਣ ਤੇ ਇਹਨੂੰ ਵਾਹ ਦਾਂਗੇ। ਬਾਕੀ ਦੇਖਦੇ ਹਾਂ ਹੁਣ ਪੌਦੇ ਆਪਾਂ ਕਦੋਂ ਤੱਕ ਲੱਗ ਰਹੇ ਨੇ, ਜਦੋਂ ਵੀ ਲੱਗਣਗੇ ਤੁਹਾਨੂੰ ਉਹ ਵੀ ਦਿਖਾਵਾਂਗੇ। ਉੱਠ ਜਾ ਕਰ ਟਾਈਮ ਨਾਲ।
ਨਾ।
ਕੀ ਟਾਈਮ ਹੋ ਰਿਹਾ ਹੁਣ?
ਸੱਤ ਵਜੇ।
ਸੱਤ ਵੱਜ ਗਏ। ਕੋਈ ਉੱਠਣ ਦਾ ਟਾਈਮ ਥੋੜੀ ਆ ਇਹ। ਹੈਂ, ਹਜੇ ਵੀ ਅੱਖਾਂ
ਬਸ ਸਕੂਲ ਟਾਈਮ ਤੇ ਛੇਤੀ ਉੱਠ ਜਾ ਕਰੂੰ।
ਹੁਣ ਅੱਖਾਂ ਵਿੱਚੋਂ ਲੱਗ ਰਿਹਾ, ਹਜੇ ਵੀ ਨੀਂਦ ਆਉਂਦੀ ਹਜੇ ਵੀ ਹੈ।
ਹਾਂ।
ਸ਼ੋਰ ਠੰਡ ਹੈ, ਗੇੜਾ ਗੂੜਾ ਦੇ ਦਿਆ ਕਰ ਬਾਹਰ ਉੱਠ ਕੇ।
ਗੇੜੇ ਵਾਧੂ ਨੇ।
ਕਦੋਂ ਦਿਨ ਹੁੰਦਾ ਪਿਆ ਤਾਂ ਅੰਦਰ ਹੈ ਆ।
ਹੈਂ?
ਹੁਣ ਹਜੇ ਤੂੰ ਉੱਠਿਆ, ਤੂੰ ਪਹਿਲਾਂ ਗੇੜਾ ਗੇੜਾ ਲਾਇਆ ਤੂੰ।
ਹਜੇ ਤਾਂ ਨਹੀਂ ਆਇਆ।
ਹੈਂ,
ਹੁਣ ਲਾਉਣ ਜਾਊਂਗਾ।
ਅੱਛਾ, ਉੱਠੋ ਗੇੜਾ ਦੋ। ਹੈਂ, ਆ ਕੀ ਕਰਾਂ ਓਏ?
ਬਦਾਮ ਦੋ।
ਪਿਸਤੇ, ਹੂੰ ਬਦਾਮ।
ਬਦਾਮ।
ਚਲਾ ਚੱਲੀਏ ਬਾਹਰ, ਗੇੜਾ ਗੂੜਾ ਲਾਵਾਂਗੇ ਕੁਝ। ਇਹ ਆਪਣਾ ਹੁਣ ਪਤਾ ਕੀ ਹੈ, ਸੁੱਤਾ ਪਿਆ ਠਾਲ ਕੇ ਲਿਆਂਦਾ ਇਹਨਾਂ ਨਾਲ, ਅੱਜ ਪਾਊਗਾ ਇਹ ਆਪਣੇ ਨਾਲ ਹਨਾ। ਆਈ ਹੈ ਕਿ ਗੇੜਾ ਮਾਰ ਕੇ ਆਵੇਂਗਾ?
ਦੇਖ ਲਾ।
ਹੈਂ, ਕੈਸੇ ਲੈ ਕੇ ਜਾਏਗਾ? ਹੈਂ,
ਦੇਖੂਗਾ ਜੇ ਮਨ ਬਣ ਗਿਆ।
ਜਿੰਨਾ ਮਨ ਉਹਨੇ ਲੈ ਕੇ ਜਾਵੇਂਗਾ, ਜੇ ਸਾਰਾ ਮਨ ਬਣ ਗਿਆ ਸਾਰਾ ਲੈ ਜਾਏਗਾ।
ਤੇ ਆਪਾਂ ਅੱਜ ਕਰਤਾ ਰੇਹ ਸਟਾਰਟ ਪਾਉਣਾ ਗੇਤੀ 'ਚ, ਤੇ ਰੇਹ ਲੱਗਣ ਥੱਲੇ ਲੱਦਾਂਗੇ ਇਸ ਉੱਤੇ। ਤੇ ਮੁੰਡੇ ਲੱਗੇ ਪਏ ਨੇ ਸੰਗਲ ਟੈਟ ਕਰਨ, ਥੈਲੇ ਲੱਦਾਂਗੇ ਰੇਹ ਦੇ। ਤੇ ਆਹ ਮੁੰਡਾ ਆਪਾਂ ਨੇ ਸੁੱਤਾ ਪਿਆ ਠਾਲਿਆ, ਕਹਿੰਦੇ ਆਪਾਂ ਰੇਹ ਪਾਉਣਾ, ਨਾਲੇ ਲੈ ਕੇ ਜਾਂਦੇ ਟਰੈਕਟਰ। ਤੇ ਇਹ ਮੁੰਡੇ ਲਾਏ ਨੇ ਆਪਾਂ ਰੇਹ ਲੱਦਣ ਵਾਸਤੇ, ਤੇ ਫਿਰ ਇਹ ਜਾ ਕੇ ਪਾਉਣਗੇ। ਕਿਉਂ ਬਈ
ਹਾਂ।
ਆਈ ਹੈ?
ਆਈ ਹੈ।
ਕਟਾ ਲੈ ਬਟਾ। ਆਪਾਂ ਕਿਹੜਾ ਬਾਂ ਕਰੂੰਗਾ।
ਹਾਂਜੀ, ਵਿਚਾਰ ਕੋਈ ਆਪਣੇ
ਕਿਹੜੇ?
ਰੇਹ ਪਾਉਣ ਵਾਲੇ ਤਕਨੀਕ ਦੇ ਬੰਦੇ ਨੂੰ ਕੋਈ।
ਤਕਨੀਕ।
ਬਹੁਤ ਖਾ ਗਈ।
ਕਹਿ ਲੈ ਕੇ ਜਾਉਂਗੇ ਗਿਆਰਾਂ ਸਾਰੇ ਉਸ ਦਾ ਉੱਥੋਂ ਹੀ।
ਗਿਆਰਾਂ। ਸਾਰੇ ਖੇਤ ਦਾ
ਅੱਛਾ, ਤਾਂ ਪਰਲੇ ਪਰਲੇ ਮੋਟਰ ਦਾ ਸਾਰੀ ਦਾ।
ਹੂੰ।
ਹਾਂਜੀ ਦੋਸਤੋ, ਆਪਣੀ ਹੋ ਗਈ ਤਿਆਰੀ ਜਾਣ ਦੀ ਮੂਣਕ ਦਫ਼ਤਰ 'ਚ। ਤੇ ਅੱਜ ਜਿਹੜਾ ਪਲਾਨ ਹੈ ਜਾਣ ਦਾ, ਉਹ ਸ਼ਾਮ ਨੂੰ ਜਾਣ ਦਾ ਪਲਾਨ ਬਣਾਵੇ harman ਹੋਰਾਂ ਕੋਲੇ। harman ਹੋਰਾਂ ਕੋਲੇ ਵੀ ਆਪਾਂ ਤਾਂ ਜਾਵਾਂਗੇ ਜੇ ਅੱਗੇ ਉਹਨਾਂ ਨੇ ਜਾਣਾ ਆਪਣੀ ਮਾਸੀ ਕੋਲ। ਜੇ ਮਾਸੀ ਹੋਰੀ ਲਵੇ ਅੱਜ ਉਹਨਾਂ ਨੇ ਜਾਣਾ ਹੋਇਆ ਤਾਂ ਆਪਾਂ ਸ਼ਾਮ ਨੂੰ ਪਹੁੰਚਦੇ harman ਹੋਰਾਂ ਕੋਲੇ, ਤੇ ਸ਼ਾਮ ਨੂੰ ਪਹੁੰਚਾਂਗੇ ਉਹਨਾਂ ਦੀ ਮਾਸੀ ਕੋਲ। ਨਹੀਂ ਵਾਪਸ ਆਪਾਂ ਆਉਣਾ ਅੱਜ ਪਿੰਡ ਨੂੰ, ਤੇ ਕੱਲ੍ਹ ਨੂੰ ਲੈ ਕੇ ਆਵਾਂਗੇ harman ਹੋਰਾਂ ਨੂੰ। ਨਹੀਂ ਫਿਰ ਆਪਾਂ ਅੱਜ ਹੀ harman ਹੋਰਾਂ ਨਾਲ ਲੈ ਕੇ ਫਿਰ ਚੱਲਾਂਗੇ ਉਹਨਾਂ ਦੀ ਮਾਸੀ ਕੋਲ। ਹੈ ਨਹੀਂ ਵਧੀਆ,
ਮੈਂ ਤਾਂ ਮਸਾਂ ਪਤਾ ਨਹੀਂ ਘੱਟੋ ਘੱਟ ਵੀਹ ਕੱਪੜੇ ਉਹ ਕਰੇ ਸੀ ਰਿਜੈਕਟ। ਇਹ ਲੈਣਾ ਇਹ ਕਿਹੜਾ
ਇਹ ਉਹੀ ਨੇੜੇ ਉੱਤੇ ਤੇ ਉਹੀ ਨੇੜੇ ਉੱਤੇ ਤੇ
ਹੈ। ਹਾਂ,
ਹੈ ਨਹੀਂ ਯਾਰ ਵਧੀਆ ਹੈ
ਨਹੀਂ ਵਧੀਆ।
ਕਿਉਂ ਨਹੀਂ ਹੈਗੇ?
ਹੈ ਹੈ ਨਹੀਂ ਨਾ ਵਧੀਆ ਹੈਗੇ ਨਾ, ਉਹ ਵੀ ਵਧੀਆ ਨਹੀਂ ਕਹਿੰਦਾ।
ਹਾਂ ਯਾਰ।
ਹਾਂ, ਵਧੀਆ ਗੱਲ ਕਹਿੰਦਾ।
ਸ਼ਰਟਾਂ ਹੀ ਅੱਜ ਕੱਲ੍ਹ ਦੀਆਂ ਨੇ।
ਇਹ ਤਾਂ ਊਂ ਰੰਗ ਜਿਹਾ ਮਾਰ ਰੱਖਿਆ ਮੰਗਰਾ,
ਰੰਗ ਥੋੜੀ ਪ੍ਰਿੰਟ ਹੈ ਉਹ।
ਆਹ ਪ੍ਰਿੰਟ ਹੈ।
ਪ੍ਰਿੰਟ ਹੈ।
ਹੂੰ
ਕੀ ਹੂੰ।
ਚੱਲ ਭੁੱਖੇ ਬੈਠਾ ਨੂੰ ਹਜੇ। ਖਾ ਲੈ ਖਾ ਲੈ।
ਮੈਂ ਨਹੀਂ ਖਾਂਦਾ।
ਖਾ ਲੈ ਚੱਲ, ਮੇਰੇ ਕਹੇ ਤੋਂ ਖਾ ਲੈ ਚੱਲ।
ਹਲੋ ਹਲੋ।
ਨਾ ਮੈਂ ਨਹੀਂ ਖਾਣਾ,
ਕਿੱਦਾਂ ਮੂੰਹ।
ਦੇਖ ਲਓ ਇਹ ਤਾਂ ਪਿਆ।
ਨਾ ਮੈਂ ਨਹੀਂ ਖਾਣਾ, ਨਾ ਮੈਂ ਤਾਂ ਆਪਦਾ ਹੋਰ ਮੰਗਾ ਲੈਣਾ। ਨਾਨਕਿਆਂ ਤੋਂ ਬਾਅਦ ਬੱਚੇ ਪਹੁੰਚ ਗਿਆ ਦੀ ਮਾਸੀ ਕੋਲ। ਮਾਸੀ ਕੋਲ ਵੀ ਆ ਕੇ ਕੋਈ ਕੰਮ ਨਹੀਂ ਕਰਦੇ, ਉਹ ਇਹੋ ਜਿਹਾ ਕੰਮ ਨੇ ਨਾਨਕੇ ਤੇ ਉਹ ਜਿਹੇ ਮਾਸੀ ਕੋਲ ਕਰਦੀ ਆ। ਤੇ ਉਹ ਦੋਵੇਂ ਭੈਣਾਂ ਨਾ ਸਬਜ਼ੀ ਕੱਟਣ ਲੱਗੀਆਂ ਹੋਈਆਂ ਨੇ, ਜਦੋਂ ਦੀਆਂ ਆਈਆਂ ਨੇ ਸਬਜ਼ੀ ਦੇ ਆਲੇ ਦੁਆਲੇ ਹੋ ਰਹੀਆਂ ਨੇ, ਪਤਾ ਨਹੀਂ ਕਾਹਦੇ ਕਰਕੇ ਸਬਜ਼ੀ ਖਵਾਉਣਗੇ ਸਾਨੂੰ। ਤੇ ਇਹ ਜਮਾਂ ਗਧੇ ਵਾਂਗੂ ਲੇਟੇ ਪਏ ਨੇ ਜਦੋਂ ਦੇ ਆ ਰਹੇ ਨੇ। ਹੈਂ, ਕਿਹਨੂੰ ਡਰਾਉਣਾ ਹੈ? ਹਾਂ ਕਿਵੇਂ? ਤੇ ਅੱਜ ਦੇ ਬਲੌਗ ਦੇ ਵਿੱਚ ਸਿਰਫ ਇੰਨਾ ਹੀ। ਅਸੀਂ ਪਹੁੰਚ ਗਏ ਕਿਹਦੇ ਕੋਲ? harman ਦੀ ਮਾਸੀ ਕੋਲ। ਤੇ ਅੱਜ ਦੇ ਬਲੌਗ ਨੂੰ ਕਰ ਦਾਂਗੇ ਇੱਥੇ ਬੰਦ। ਕੱਲ ਮਿਲਾਂਗੇ ਨਵੀਂ ਵੀਡੀਓ, ਇੱਕ ਨਵਾਂ ਬਲੌਗ ਲੈ ਕੇ harman ਦੀ ਮਾਸੀ ਦੇ ਸਹੁਰੇ ਘਰ ਤੋਂ। ਤੇ ਜਿਹੜੇ ਚੈਨਲ ਤੇ ਨਵੇਂ ਆਉਂਦੇ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲੈਣ, ਬੈਲ ਆਈਕਨ ਵਾਲਾ ਬਟਨ ਦੱਬ ਦੇਣ ਤਾਂ ਜੋ ਸਾਨੂੰ ਆਉਣ ਵਾਲੀ ਵੀਡੀਓ ਨੋਟੀਫਿਕੇਸ਼ਨ ਪਹਿਲਾਂ ਮਿਲਦਾ ਰਹੇ। ਸੋ ਜਲਦ ਮਿਲਦੇ ਹਾਂ ਨਵੀਂ ਵੀਡੀਓ, ਇੱਕ ਨਵਾਂ ਬਲੌਗ ਲੈ ਕੇ। ਰੱਖੋ ਆਪਣਾ ਖਿਆਲ, ਰੱਬ ਰਾਖਾ।